ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਵੀਨਾ ਗੋਇਲ ਮੈਮ ਸਾਡੇ ਨਾਲ ਮੌਜੂਦ ਨੇ। ਅੱਜ UK ਦੇ ਫੰਡਸ ਦੀ ਗੱਲ ਕਰਾਂਗੇ ਔਰ UK ਦੇ ਵਿੱਚ ਵਿਦਿਆਰਥੀ ਕਿਵੇਂ ਘੱਟ ਫੀਸ ਦੇ ਨਾਲ ਪੜਨ ਜਾ ਸਕਦੇ ਨੇ ਔਰ ਘੱਟੋ ਘੱਟ ਫੰਡ ਕਿੰਨੇ ਚਾਹੀਦੇ ਨੇ, ਇਹਦੇ ਉੱਪਰ ਗੱਲ ਕਰਾਂਗੇ। ਵੀਨਾ ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵੀਨਾ ਮੈਮ, ਜਿਵੇਂ ਤੁਸੀਂ ਜ਼ਿਕਰ ਕਰਦੇ ਹੋ, ਹਜੇ ਤਾਂ ਫਰਵਰੀ ਇਨਟੇਕ ਵੀ ਓਪਨ ਹੈ, ਮਾਰਚ ਅਪ੍ਰੈਲ 'ਚ ਕਈ ਯੂਨੀਵਰਸਿਟੀਆਂ ਖੁੱਲੀਆਂ ਨੇ, ਸਪਟੰਬਰ ਇਨਟੇਕ ਹੈ। ਫਿਰ ਵੀਨਾ ਮੈਮ, ਮੈਨੂੰ ਇਹ ਦੱਸੋ ਕਿ ਘੱਟੋ ਘੱਟ ਕਿੰਨੇ ਫੰਡਸ ਦੇ ਨਾਲ ਵਿਦਿਆਰਥੀ UK ਪੜਨ ਜਾ ਸਕਦਾ ਹੈ ਔਰ ਉਹ ਕਿਵੇਂ ਤੈਅ ਕਰੇ ਜਾਂ ਯੂਨੀਵਰਸਿਟੀਆਂ ਉਹ ਲੱਭੇ ਘੱਟ ਫੀਸ ਵਾਲੀਆਂ ਚੰਗੀਆਂ ਯੂਨੀਵਰਸਿਟੀਆਂ, ਤੇ ਫੰਡਸ ਅਠਾਈ ਦਿਨ ਪੁਰਾਣੇ ਕਰਨ ਦੇ ਲਈ ਕਿੱਦਾਂ ਕਿੱਦਾਂ ਉਹ ਮਦਦ ਲੈ ਸਕਦਾ ਹੈ ਰਿਸ਼ਤੇਦਾਰਾਂ ਦੀ, ਪਰਿਵਾਰ ਦੀ?
ਡੱਲਾ ਸਾਹਿਬ, ਮੈਂ ਤਾਂ ਇਹ ਕਹੂੰਗੀ ਕਿ ਜਿਹੜਾ ਸਟੂਡੈਂਟ ਜਿਹਦੇ ਕੋਲ ਫੰਡ ਘੱਟ ਹੈ ਜਾਂ ਵੱਧ ਹੈ, UK ਇੱਕ ਬੈਸਟ ਡੈਸਟੀਨੇਸ਼ਨ ਹੈ ਸਟੂਡੈਂਟ ਵਾਸਤੇ, ਕਿਉਂਕਿ ਇੱਕ ਈਅਰ ਮਾਸਟਰਸ ਹੈ, ਖਾਲੀ ਇੱਕ ਸਾਲ ਦੇ ਵਿੱਚ ਸਟੂਡੈਂਟ ਉੱਥੇ ਮਾਸਟਰਸ ਕਰ ਲੈਂਦਾ ਹੈ ਜਾਂ ਤਿੰਨ ਇਅਰਸ ਦੇ ਵਿੱਚ ਬੈਚਲਰ ਕਰ ਲੈਂਦਾ ਹੈ, ਜਦਕਿ ਆਸਟ੍ਰੇਲੀਆ ਵੀ ਤਿੰਨ ਇਅਰ ਦੀ ਦੇ ਰਿਹਾ। ਬਟ UK ਦੇ ਵਿੱਚ ਉਹ ਸਟ੍ਰਿਕਟ ਕ੍ਰਾਈਟੇਰੀਆ ਨਹੀਂ ਹੈ ਪੜਨ ਦਾ, ਮੀਨਸ ਪੜ੍ਹਾਈ ਇਨ ਦਾ ਸੈਂਸ ਕਿ ਪੜਨ ਦਾ ਸਟ੍ਰਿਕਟ ਕ੍ਰਾਈਟੇਰੀਆ ਹੈ, ਮਤਲਬ ielts ਵੇਵ ਵੀ ਹੋ ਸਕਦੀ ਹੈ ਔਰ ਜੇ ਬੱਚੇ ਨੇ ਇੰਗਲਿਸ਼ ਮੀਡੀਅਮ ਸਕੂਲ ਤੋਂ ਪੜ੍ਹਾਈ ਕੀਤੀ ਹੋਈ ਹੈ ਤੇ ਉਹਦੀ ਵੇਵਰ ਵੀ ਹੋ ਜਾਂਦਾ, ਉਹ ਵੀ ਟਾਈਮ ਬਚ ਜਾਂਦਾ। ਇਸ ਕਰਕੇ ਸਟੂਡੈਂਟ ਕਈ ਵਾਰੀ ਇਹ ਚਾਹੁੰਦਾ ਹੈ ਕਿ ਬਾਕੀ ਕੰਟਰੀਆਂ ਦੇ ਵਿੱਚ ਮੈਨੂੰ ਗਾਰੰਟੀ ਨਹੀਂ ਹੈ, UK ਦੇ ਵਿੱਚ ਜਿਹੜਾ ਨੜਿੰਨਵੇਂ ਪਰਸੈਂਟ ਕਿ ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ visa ਆਉਣ ਦੀ ਸੰਭਾਵਨਾ ਹੈ। ਦੂਜਾ ਕੀ ਹੈ, ਮੈਂਟਲ ਹਰਾਸਮੈਂਟ ਤੋਂ, ਕਈ ਚੀਜ਼ਾਂ ਤੋਂ ਸਟੂਡੈਂਟ ਬਚਦਾ ਹੈ। ਜਿੱਦਾਂ ਤੁਸੀਂ ਕਿਹਾ ਕਿ ਫੰਡ ਘੱਟ ਵੀ ਹੋਣ, ਬਿਲਕੁਲ, ਜੇ ਸਟੂਡੈਂਟ ਕੋਲ ਇੱਕ ਮੰਥ ਓਲਡ ਅਕਾਊਂਟ ਹੈ ਔਰ ਅਠਾਈ ਦਿਨ ਪੁਰਾਣੇ ਫੰਡ ਹੈ, ਤਾਂ ਉਹਨੂੰ ਕੋਈ ਨਹੀਂ ਪੁੱਛ ਰਿਹਾ ਕਿ ਤੇਰਾ ਇਹ ਅਠਾਰਾਂ ਲੱਖ ਕਿੱਥੋਂ ਆਇਆ, ਤੇਰਾ ਵੀਹ ਲੱਖ ਕਿੱਥੋਂ ਆਇਆ। ਤੁਸੀਂ ਉਹਨੇ ਚਾਹੇ ਕਿਸੇ ਤੋਂ ਫੜ ਕੇ ਵੀ ਸ਼ੋਅ ਕੀਤੇ ਆ UK ਦੇ ਵਿੱਚ, they are not going to ask you. ਉਹਨਾਂ ਨੂੰ ਖਾਲੀ ਇੱਕੋ ਕ੍ਰਾਈਟੇਰੀਆ ਚਾਹੀਦਾ ਕਿ ਅਠਾਈ ਦਿਨ ਪੁਰਾਣੇ ਫੰਡ ਹੋਣੇ ਚਾਹੀਦੇ ਆ। ਲੀਨੀਅੰਸੀ ਦੇਖੋ ਤੁਸੀਂ, ielts ਨਹੀਂ ਕੀਤੀ ਔਰ C B S E ਤੋਂ ਬੱਚਾ ਪੜ੍ਹਿਆ, ਇੰਗਲਿਸ਼ ਦੇ ਵਿੱਚ ਉਹਦੇ ਪੈਂਹਠ ਸੱਤਰ ਮਾਰਕਸ ਹੈ ਪਲੱਸ ਟੂ ਦੇ ਵਿੱਚ, ਤੇ ਉਹਦੀ ਜਿਹੜੀ ielts ਵੇਵਰ ਹੋ ਗਈ, ਮਤਲਬ ਉਹਨੂੰ ielts ਨਹੀਂ ਚਾਹੀਦੀ, ਇੰਗਲਿਸ਼ ਲੈਂਗੁਏਜ ਦਾ ਨਹੀਂ ਚਾਹੀਦਾ, just medium of instruction English ਦਾ ਦੇ ਦਿਓ। ਔਰ ਕਈ ਯੂਨੀਵਰਸਿਟੀਆਂ ਮੀਡੀਅਮ ਆਫ ਇੰਸਟਰਕਸ਼ਨ ਇੰਗਲਿਸ਼ ਵੀ ਨਹੀਂ ਮੰਗਦੇ, ਉਹ ਸਿੱਧਾ ਹੀ ਜੇ ਬੱਚੇ ਦਾ C B S E ਤੋਂ ਪੈਂਹਠ ਸੱਤਰ ਪਰਸੈਂਟ ਹੈ, ਡਿਪੈਂਡ ਕਰਦਾ ਹੈ university ਦੇ ਉੱਪਰ, ਤੇ M O I ਵੀ ਨਹੀਂ ਚਾਹੀਦਾ, ਸਿੱਧਾ ਹੀ ਆਫਰ ਲੈਟਰ ਸਟੂਡੈਂਟ ਨੂੰ ਮਿਲ ਜਾਂਦਾ। ਇੱਕ ਤਾਂ ਇਹ ਬਹੁਤ ਸੌਖਾ ਹੋ ਗਿਆ। ਦੂਜਾ ਹੋ ਗਿਆ ਕਿ ਤੁਹਾਡੇ ਇਹ ਵੀ ਨਹੀਂ ਪੁੱਛਿਆ ਜਾਂਦਾ ਤੁਸੀਂ ਆਰਟਸ ਤੋਂ ਪੜ੍ਹੇ ਹੋ ਜਾਂ ਤੁਸੀਂ ਕਮਰਸ ਤੋਂ ਪੜ੍ਹੇ ਹੋ, ਕੋਈ ਮਰਜ਼ੀ ਸਬਜੈਕਟ ਤੋਂ ਪੜ੍ਹੇ ਹੋਏ ਹੋ, ਉਹਨਾਂ ਦੀ ਇੱਕ ਮਿਨੀਮਮ ਪਰਸੈਂਟ ਤੇ ਹਰ university ਲਏਗੀ।
ਆਲਮੋਸਟ ਸੱਠ ਪਰਸੈਂਟ ਹੈ, ਲੇਕਿਨ ਇਹ ਈਚ ਵਾਲਾ ਵੀ ਚੱਕਰ ਨਹੀਂ ਹੈ ਤੇ ਇਹ ਵੀ ਸਟੂਡੈਂਟ ਵਾਸਤੇ ਲੀਨੀਅੰਸੀ ਹੈ। ਮੰਨ ਲਓ ਬੱਚੇ ਦੇ ਪੰਜਾਹ ਪਰਸੈਂਟ ਹੈ ਤੇ ਕਾਫੀ ਸਾਰੇ ਯੂਨੀਵਰਸਿਟੀਆਂ ਉਹਦੇ ਵਿੱਚ ਜਿਹੜਾ ਥੋੜਾ ਈਜ਼ੀ ਹੈ, ਚਾਰ ਮਹੀਨੇ ਦਾ extra course without any charge, ਕੋਈ ਐਕਸਟਰਾ ਫੰਡ ਨਹੀਂ ਲੈ ਰਹੇ, ਉਹ ਵੀ ਸਟੂਡੈਂਟ ਕੋਲ ਆਪਸ਼ਨ ਹੈ। ਹੁਣ ਕੁਝ ਯੂਨੀਵਰਸਿਟੀਆਂ ਪੀਟੀਈ ਅਠਤਾਲੀ ਪੰਜਾਹ ਵਿੱਚ ਲੈ ਰਹੀ ਹੈ, ਜਿਹੜੀ ਕਿ ਮਤਲਬ ਬੜੀ ਬੜੀ ਯੂਨੀਵਰਸਿਟੀਆਂ ਨਹੀਂ ਲੈ ਰਹੀ ਸੀ। ਮੰਨ ਲਓ ਬੱਚੇ ਦੇ ਹੁਣ ਪੈਂਹਠ ਸੱਤਰ ਪਰਸੈਂਟ ਸੀਬੀਐਸਈ ਦੇ ਵਿੱਚ ਨਹੀਂ ਆਏ ਹੋਏ ਇੰਗਲਿਸ਼ ਦੇ ਵਿੱਚ, ਉਹਦੇ ਕੋਲ ਕੀ ਸੋਲਿਊਸ਼ਨ ਹੈ? ਚਾਰ ਮਹੀਨੇ ਦਾ ਇੱਕ ਫਾਊਂਡੇਸ਼ਨ ਐਕਸਟਰਾ ਲੱਗ ਜਾਏਗਾ, ਹਜ਼ਾਰ ਪਾਉਂਡ, ਮਤਲਬ ਉਹਨੇ ਇੱਕ ਹਜ਼ਾਰ ਪਾਉਂਡ ਦੇ ਕੇ ਲੱਖ ਕੁ ਰੁਪਇਆ ਤੁਹਾਡਾ ਐਕਸਟਰਾ ਐਡ ਹੋਇਆ ਔਰ ਤੁਸੀਂ ਜਿਹੜਾ ਤੁਹਾਡੇ ਜਾਣ ਦੀ ਐਲੀਜੀਬਿਲਟੀ ਬਣ ਗਈ। ਤੇ ਇਹ ਦੇਖੋ ਕਿ ਤੁਹਾਡੇ ਜਿਹੜਾ ਐਡਮਿਸ਼ਨ ਕ੍ਰਾਈਟੇਰੀਆ ਬਹੁਤ ਸੌਖਾ ਹੈ। Then funding ਦੇਖੋ ਕਿ ਤੁਸੀਂ just one month old fund ਦਿਖਾਣੇ ਆ, ਅਠਾਈ ਡੇਜ਼ ਓਲਡ ਫੰਡ, ਔਰ ਛੇ ਮਹੀਨੇ ਦੀ ਫੀਸ ਜੇ ਪੇ ਕਰਤੀ ਤੇ ਜਿਹੜੇ ਰਿਮੇਨਿੰਗ ਫੰਡ ਲਿਵਿੰਗ expenses ਦੇ ਨਾਲ ਜਿਹੜਾ ਤੁਸੀਂ ਪੁੱਛ ਰਹੇ ਹੋ, ਜੇ ਆਪਾਂ ਮੰਨਦੇ ਹਾਂ ਲੰਡਨ ਮੰਨਦੇ ਹਾਂ ਕਿ ਲੰਡਨ ਦੇ ਵਿੱਚ ਬੱਚਾ ਜਾ ਰਿਹਾ ਤੇ ਉੱਥੇ ਜਿਹੜਾ ਹੈ, ਕਿਉਂਕਿ ਰੀਜਨਲ ਦਾ ਕੋਈ ਹਜ਼ਾਰ ਦੋ ਹਜ਼ਾਰ ਪਾਉਂਡ ਘੱਟ ਹੋਏਗਾ ਔਰ ਸਿਟੀ ਦਾ ਥੋੜਾ ਜ਼ਿਆਦਾ ਹੋਏਗਾ, ਤੇ ਬਾਰਾਂ ਕੁ ਲੱਖ ਆਪਾਂ ਲੰਡਨ ਦਾ ਮਿਲਾ ਕੇ ਛੇ ਲੱਖ ਰੁਪਇਆ ਜੇ ਛੇ ਮਹੀਨੇ ਦੀ ਫੀਸ ਹੈ ਤੇ ਅਠਾਰਾਂ ਕੁ ਲੱਖ ਸ਼ੋਅ ਕਰਕੇ ਸਟੂਡੈਂਟ ਜਿਹੜਾ ਛੇ ਮਹੀਨੇ ਦੀ ਫੀਸ ਦੇ ਕੇ ਜਾ ਸਕਦਾ। ਮਤਲਬ ਪੰਜ ਤੋਂ ਛੇ ਲੱਖ ਮਿਨੀਮਮ ਛੇ ਮਹੀਨੇ ਦੀ ਫੀਸ ਦੇ ਕੇ ਸਟੂਡੈਂਟ ਉੱਥੇ ਟਰੈਵਲ ਕਰ ਸਕਦਾ ਹੈ। No doubt health insure insurance ਔਰ ਐਮਬੈਸੀ ਫੀਸ ਮਿਲਾ ਕੇ ਡੇਢ ਤੋਂ ਲੈ ਕੇ ਢਾਈ ਲੱਖ, ਡਿਪੈਂਡ ਕਰਦਾ ਜੋ ਗ੍ਰੈਜੂਏਸ਼ਨ 'ਚ ਜਾ ਰਹੀ ਹੈ, ਪੋਸਟ ਗ੍ਰੈਜੂਏਸ਼ਨ 'ਚ ਜਾ ਰਿਹਾ, ਇਹ ਖਰਚਾ ਹੋਰ ਪਏਗਾ। That means ਦਸ ਕੁ ਲੱਖ ਦਾ ਜਬ ਬਜਟ ਹੈ ਬੱਚੇ ਦਾ, ਅੱਠ ਤੋਂ ਲੈ ਕੇ ਦਸ ਲੱਖ, ਤੁਸੀਂ ਇਹ ਦੇਖੋ ਕਿ ਉਹਦੇ ਵਿੱਚ ਹੈਲਥ ਇੰਸ਼ੋਰੈਂਸ ਵੀ ਆ ਗਿਆ, ਐਮਬੈਸੀ ਫੀਸ ਵੀ ਆ ਗਈ, university ਫੀਸ ਵੀ ਆ ਗਈ, ਤੇ ਸਾਢੇ ਕੁ ਅੱਠ ਨੌ ਲੱਖ ਦਾ ਬਜਟ ਬਣਦਾ। ਵੈਸੇ ਮੈਕਸਿਮਮ ਸਾਈਡ ਤੇ ਆਪਾਂ ਗੱਲ ਕਰ ਰਹੇ ਹਾਂ, ਦਸ ਲੱਖ ਚ ਸਟੂਡੈਂਟ ਜਿਹੜਾ ਉੱਥੇ ਟਰੈਵਲ ਕਰ ਜਾਂਦਾ। ਤੇ ਇਸ ਟਾਈਮ ਜਿਹੜਾ UK ਦੇ ਵਾਸਤੇ ਇਨਟੇਕ ਜਿਹੜਾ ਮਾਰਚ ਵੀ ਹਜੇ ਜੇ ਕੁਝ ਯੂਨੀਵਰਸਿਟੀਆਂ ਦਾ ਮਾਰਚ ਫਸਟ ਵੀਕ ਚ ਸਟਾਰਟ ਹੁੰਦਾ, ਕੁਝ ਦਾ ਫੈਬ ਲਾਸਟ ਵਿੱਚ, ਤੇ ਹਜੇ ਵੀ ਉਹ ਆਫਰ ਲੈਟਰ ਦੇ ਰਹੇ। That means ਇਹਨਾਂ ਦਾ ਟਾਈਮ ਖਰਾਬ ਨਹੀਂ ਹੋਏਗਾ ਸਟੂਡੈਂਟ ਦਾ, ਜਿਨ੍ਹਾਂ ਜਿਹੜੇ ਹਜੇ ਅਪਲਾਈ ਕਰਨ ਚ ਲੇਟ ਹੋ ਗਏ, ਕਿਸੇ ਦਾ ਕੋਈ ਕਿਸੇ ਕੰਟਰੀ ਤੋਂ ਰਿਫਿਊਜ਼ਲ ਆ ਗਿਆ ਜਾਂ ਕਿਸੇ ਹੋਰ ਵਜ੍ਹਾ ਨਾਲ ਨਹੀਂ ਜਾ ਸਕੇ, ਉਹਨਾਂ ਦੇ ਕੋਲ ਇਹ ਗੋਲਡਨ ਓਪਰਚੁਨਿਟੀ ਹੈ, ਕਿਉਂਕਿ ਇੱਕ ਸਾਲ ਦੀ ਪੜ੍ਹਾਈ ਦਸ ਲੱਖ ਦੀ ਫੀਸ ਸਾਲ ਦੀ ਦੇ ਕੇ ਔਰ ਦੋ ਇਅਰਸ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲ ਰਿਹਾ। ਤਿੰਨ ਸਾਲ ਸਟੂਡੈਂਟ ਨੂੰ ਮਿਲ ਗਏ ਦਸ ਬਾਰਾਂ ਲੱਖ ਰੁਪਇਆ ਖਰਚ ਕਰਕੇ ਔਰ ਤਿੰਨ ਸਾਲ ਕਮਾਉਣ ਵਾਸਤੇ ਮਿਲ ਗਏ, ਇੰਟਰਨੈਸ਼ਨਲ ਐਕਸਪੋਜ਼ਰ ਵਾਸਤੇ ਮਿਲ ਗਏ। ਇਸ ਤੋਂ ਵਧੀਆ ਤੁਹਾਡੇ ਕੋਲ ਓਪਰਚੁਨਿਟੀ ਹੋਰ ਮਿਲ ਨਹੀਂ ਸਕਦੀ ਇੰਨੇ ਘੱਟ ਪੈਸਿਆਂ ਵਿੱਚ।
ਜੀ ਚਲੋ, thank you so much. ਸੋ ਬਹੁਤ ਹੀ ਚੰਗੇ ਤਰੀਕੇ ਨਾਲ UK ਨੂੰ ਐਕਸਪਲੇਨ ਕੀਤਾ ਹੈ ਵੀਨਾ ਗੋਇਲ ਮੈਮ ਨੇ ਔਰ ਮੈਨੂੰ ਲੱਗਦਾ ਹੈ ਕਿ ਵਿਦਿਆਰਥੀਆਂ ਨੂੰ ਜ਼ਰੂਰ ਇਹ ਵੀਡੀਓ ਪਸੰਦ ਆਈ ਹੋਵੇਗੀ। ਸੋ ਤੁਸੀਂ ਕਾਲ ਕਰਕੇ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। Thank you so much.
Thank you.